ਕੁਲਵੀਰ, ਇਸ ਵਾਰ ਐਲਾਨ ਹੋ ਚੁੱਕਾ ਹੈ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਚਾਰ ਜੂਨ ਨੂੰ ਜਿਹੜੇ ਕਿ ਨਤੀਜੇ ਸਾਹਮਣੇ ਆਉਣਗੇ। ਸੋ ਸੋਲਾਂ ਜੂਨ ਨੂੰ ਜਿਹੜਾ ਕਿ ਲੋਕ ਸਭਾ ਦਾ ਕਾਰਜਕਾਲ ਜਿਹੜਾ ਕਿ ਖਤਮ ਹੋਣ ਜਾ ਰਿਹਾ। ਸੋ ਕਈ ਗਾਈਡਲਾਈਨ ਵੀ ਦਿੱਤੀਆਂ ਹੋਈਆਂ ਨੇ, ਕਈ ਜਿਹੜੇ ਕਿ ਨਿਰਦੇਸ਼ ਵੀ ਦਿੱਤੇ ਨੇ, ਸਖਤ ਨਿਰਦੇਸ਼ ਜਿਹੜੇ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਦਿੱਤੇ ਗਏ ਨੇ। ਸੋ ਕੀ ਕੁਝ ਅਪਡੇਟ ਤੁਹਾਡੇ ਕੋਲ ਕੁਲਵੀਰ?
ਦੇਖੋ ਬਿਲਕੁਲ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਇੱਕ ਜੂਨ ਦਾ ਸਮਾਂ ਜਿਹੜਾ ਹੈਗਾ ਉਹ ਨਿਸ਼ਚਿਤ ਕੀਤਾ ਗਿਆ ਹੈ, ਯਾਨੀ ਜਦੋਂ ਨਤੀਜੇ ਘੋਸ਼ਿਤ ਹੋਣਗੇ ਉਸ ਤੋਂ ਤਿੰਨ ਦਿਨ ਪਹਿਲਾਂ ਪੰਜਾਬ ਦੇ ਵਿੱਚ ਇਹ ਵੋਟਾਂ ਹੋਣ ਜਾ ਰਹੀਆਂ ਨੇ ਤੇ ਆਖਰੀ ਚਰਨ ਜਿਹੜਾ ਹੈਗਾ ਲੋਕ ਸਭਾ ਚੋਣਾਂ ਦਾ ਉਸ ਦੇ ਵਿੱਚ ਪੰਜਾਬ ਨੂੰ ਰੱਖਿਆ ਗਿਆ ਹੈ।
ਜੀ
ਲਾਸਟ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਚੋਣ ਹੋਣ ਜਾ ਰਹੀ ਹੈ।
ਜੀ
ਜੀ
ਜੀ ਇਸ ਦੇ ਵਿੱਚ ਜਿਵੇਂ ਕਿ ਇਹ ਵੀ ਕਿਹਾ ਸਖਤ ਨਿਰਦੇਸ਼ ਦਿੱਤੇ ਨੇ, ਜਿਵੇਂ ਕਿ ਜਦੋਂ ਚੋਣਾਂ ਹੁੰਦੀਆਂ, ਜਦੋਂ ਕੈਂਪੇਨ ਹੁੰਦੀ ਹੈ ਤਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜਿਹੜੇ ਕਿ ਸਮਾਨ ਵੰਡਿਆ ਜਾਂਦਾ, ਗਿਫਟ ਵੰਡਿਆ ਜਾਂਦਾ, ਜਿਵੇਂ ਕਿ ਸ਼ਰਾਬ ਦੀਆਂ ਬੋਤਲਾਂ ਜਾਂ ਹੋਰ ਕਈ ਗਿਫਟ ਆਈਟਮਸ ਵੀ ਦਿੱਤੀਆਂ ਜਾਂਦੀਆਂ ਨੇ ਤੇ ਕਈ ਵਾਰ ਹਿੰਸਾ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਉਸ ਟਾਈਮ ਪੀਰੀਅਡ ਦੇ ਵਿੱਚ। ਸੋ ਉਸ ਦੇ ਲਈ ਵੀ ਜਿਹੜੇ ਕਿ ਸਖਤ ਨਿਰਦੇਸ਼ ਦਿੱਤੇ ਨੇ ਕਿ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇੱਕੀ ਸੌ ਜਿਹੜੇ ਕਿ ਆਬਜ਼ਰਵਰ ਨੇ ਉਹ ਵੀ ਜਿਹੜੇ ਕਿ ਨਿਯੁਕਤ ਕੀਤੇ ਗਏ ਨੇ। ਜੀ ਕੁਲਵੀਰ।
ਆ ਬਿਲਕੁਲ, ਕਿਉਂਕਿ ਜਿਹੜੇ ਮਾਡਲ ਕੋਡ ਆਫ ਕੰਡਕਟ ਦੀ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਦਾ ਉਹਨਾਂ ਦਾ ਸਖਤੀ ਦੇ ਨਾਲ ਪਾਲਣ ਕੀਤਾ ਜਾਵੇ, ਇਹ ਇਹ ਸੁਨਿਸ਼ਚਿਤ ਕਰਨ ਦੀ ਅੱਜ ਜਿਹੜੀ ਹੈਗੀ ਹੈ ਉਹ ਆਸ਼ਵਾਸਨ ਦਿੱਤਾ ਹੈ ਮੁੱਖ ਚੋਣ ਕਮਿਸ਼ਨ ਵੱਲੋਂ।
ਜੀ।
ਤੇ ਜਿਸ ਤਰ੍ਹਾਂ ਨਾਲ ਸਾਰੀ ਗਾਈਡਲਾਈਨਸ ਨੇ ਤੇ ਇੱਕ ਹੋਰ ਜਿਹੜਾ ਇਹਦੇ ਵਿੱਚ ਐਡੀਸ਼ਨ ਕੀਤਾ ਹੈ ਕਿ ਜਿਹੜੇ ਸਟਾਰ ਪ੍ਰਚਾਰਕ ਹੋਣਗੇ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਪਾਰਟੀਆਂ ਦੀ ਹੋਵੇਗੀ ਕਿ ਉਹ ਆਪਣੇ ਸਟਾਰ ਪ੍ਰਚਾਰਕ ਨੂੰ ਜਿਹੜੇ ਗਾਈਡਲਾਈਨਸ ਨੇ ਇਸ ਚੋਣਾਂ ਦੇ ਦੌਰਾਨ ਕੈਂਪੇਨ ਕਰਨ ਦੇ ਉਹ ਉਹ ਸਮਝਾਉਣ, ਉਹ ਉਹਨਾਂ ਨੂੰ ਪੁਖਤਾ ਕਰਵਾਉਣ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਵਹੇਲਣਾ ਜਿਹੜੀ ਹੈਗੀ ਹੈ ਉਹ ਸਾਹਮਣੇ ਨਾ ਆਵੇ।
ਜੀ
ਇਸ ਦੇ ਨਾਲ ਹੀ ਜਿਹੜੀ ਮਸ਼ੀਨਰੀ ਹੈ ਸਰਕਾਰੀ, ਭਾਵੇਂ ਉਹ ਸੁਰੱਖਿਆ ਏਜੰਸੀਆਂ ਨੇ ਜਾਂ ਫਿਰ ਹੋਰ ਜਿਹੜਾ ਸਿਵਲ ਸਟਾਫ ਹੈ ਪ੍ਰਸ਼ਾਸਨ ਦਾ, ਉਸ ਨੂੰ ਵੀ ਹਦਾਇਤਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਸ ਦੇ ਉਹ ਉਸ ਦੀ ਉਲੰਘਣਾ ਜਿਹੜੀ ਹੈਗੀ ਹੈ ਉਹ ਨਾ ਕੀਤੀ ਜਾਵੇ। ਤਾਂ ਇਸ ਤਰ੍ਹਾਂ ਦੇ ਨਿਰਦੇਸ਼ ਜਿਹੜੇ ਹੈਗੇ ਨੇ ਉਹ ਲਾਗੂ ਕਰਨ ਦੇ ਜਿਹੜੇ ਆਦੇਸ਼ ਨੇ ਦੇ ਦਿੱਤੇ ਗਏ ਨੇ। ਜੀ
ਸੋ ਇਸ ਵਾਰ ਜਿਹੜੇ ਕਿ ਸਤਾਨਵੇਂ ਕਰੋੜ ਜਿਹੜੇ ਕਿ ਵੋਟਰ ਨੇ ਇਸ ਵਾਰ ਵੋਟ ਪਾਉਣਗੇ, ਇੱਕ ਜੂਨ ਨੂੰ ਜਿਹੜੀਆਂ ਵੋਟਾਂ ਹੋਣੀਆਂ ਨੇ। ਸੋ ਇਸ ਵਾਰ ਪਹਿਲੀ ਵਾਰ ਜਿਵੇਂ ਕਿ ਮੁੱਖ ਚੋਣ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਪਚਾਸੀ ਸਾਲ ਤੋਂ ਜਿਹੜੇ ਕਿ ਵੱਧ ਬਜ਼ੁਰਗ ਨੇ ਉਮਰ ਦੇ, ਉਹਨਾਂ ਦੇ ਲਈ ਫਾਰਮ ਘਰ ਦੇ ਵਿੱਚ ਜਾਵੇਗਾ। ਸੋ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਘਰ ਤੋਂ ਹੀ ਜਿਹੜੇ ਬਜ਼ੁਰਗ ਨੇ ਵੋਟ ਪਾ ਸਕਣਗੇ। ਜੀ ਕੁਲਵੀਰ।
ਬਿਲਕੁਲ, ਕਿਉਂਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆਮ ਚੋਣਾਂ ਦੇ ਵਿੱਚ ਕਾਫੀ ਜ਼ਿਆਦਾ ਵੇਖਣ ਨੂੰ ਮਿਲਦੀਆਂ ਨੇ, ਮੀਡੀਆ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ, ਕਿ ਕਾਫੀ ਜ਼ਿਆਦਾ ਜਿਹੜੇ ਬਜ਼ੁਰਗ ਲੋਕ ਨੇ ਜਾਂ ਫਿਰ ਜਿਹੜੇ ਤੁਰਨ ਫਿਰਨ ਤੋਂ ਵੀ ਇਹ ਕਿਹਾ ਜਾਵੇ ਕਿ ਅਸਮਰਥ ਲੋਕ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਸਾਧਨ ਦੇ ਨਾਲ ਪੋਲਿੰਗ ਸਟੇਸ਼ਨ ਤੱਕ ਲੈ ਕੇ ਆਇਆ ਜਾਂਦਾ ਸੀ, ਤਾਂ ਕਿ ਕਿਉਂਕਿ ਇੱਕ ਇੱਕ ਵੋਟ ਜਿਹੜਾ ਹੈਗਾ ਉਹ ਲੋਕਤੰਤਰ ਦੇ ਇਸ ਮਹਾਕੁੰਭ ਦੇ ਵਿੱਚ ਕੀਮਤੀ ਹੁੰਦਾ ਹੈ ਤੇ ਉਸ ਦੀ ਕੀਮਤ ਜਿਹੜੇ ਹੈਗੇ ਨੇ ਉਹ ਲੋਕ ਵੀ ਸਮਝਦੇ ਨੇ ਜਿਹੜੇ ਕਿ ਉਹ ਪੋਲਿੰਗ ਸਟੇਸ਼ਨ ਤੱਕ ਜਿਹੜਾ ਹੈਗਾ ਪਹੁੰਚਣ ਦੇ ਵਿੱਚ ਅਸਮਰਥ ਨੇ, ਫਿਰ ਵੀ ਉਹ ਕਿਸੇ ਨਾ ਕਿਸੇ ਸਹਾਰੇ ਦੇ ਜ਼ਰੀਏ ਪੋਲਿੰਗ ਸਟੇਸ਼ਨ ਤੇ ਪੁੱਜਦੇ ਸਨ। ਪਰੰਤੂ ਜਿਸ ਤਰ੍ਹਾਂ ਦੇ ਨਾਲ ਹੁਣ ਵਿਵਸਥਾ ਕੀਤੀ ਗਈ ਹੈ ਤਾਂ ਨਿਸ਼ਚਿਤ ਤੌਰ ਤੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਹੈਗੀ ਹੈ ਉਹ ਵੀ ਮਿਲੇਗੀ ਤੇ ਜਿਹੜੇ ਜਿਹੜੇ ਲੋਕ ਅਸਮਰਥ ਹੋਣ ਦੇ ਹੋਣ ਕਰਕੇ ਪਹੁੰਚ ਨਹੀਂ ਪਾਉਂਦੇ ਸਨ, ਉਹਨਾਂ ਵਾਸਤੇ ਵੀ ਇੱਕ ਮੌਕਾ ਰਹੇਗਾ ਕਿ ਉਹ ਵੀ ਆਪਣਾ ਯੋਗਦਾਨ ਜਿਹੜਾ ਹੈਗਾ ਇੱਕ ਲੋਕਤੰਤਰ ਦੇ ਇਸ ਮਹਾਕੁੰਭ ਦੇ ਵਿੱਚ ਪਾ ਸਕਣ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਵੱਲੋਂ ਅੱਠ ਉਮੀਦਵਾਰ ਜਿਹੜੇ ਕਿ ਐਲਾਨੇ ਗਏ ਨੇ, ਪਹਿਲੀ ਸੂਚੀ ਤਿਆਰ ਕੀਤੀ, ਜਿਹੜੇ ਬਾਕੀ ਦੇ ਜਿਹੜੇ ਕਿ ਉਮੀਦਵਾਰ ਨੇ ਪੰਜ, ਉਹਨਾਂ ਦੀ ਜਿਹੜੀ ਕਿ ਕੀ ਸੰਭਾਵਨਾ ਹੈ, ਕਦੋਂ ਤੱਕ ਜਿਹੜਾ ਕਿ ਇਸ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ ਜਾਂ ਫਿਰ ਕੁਝ ਇਸ ਦੇ ਵਿੱਚ ਵੀ ਫੇਰ ਬਦਲ ਹੋ ਸਕਦਾ ਹੈ?
ਦੇਖੋ, ਮੰਥਨ ਜਿਹੜਾ ਹੈਗਾ ਉਹ ਜਾਰੀ ਹੈ, ਨਾ ਕੇਵਲ ਆਮ ਆਦਮੀ ਪਾਰਟੀ ਦਾ ਬਲਕਿ ਤਮਾਮ ਪਾਰਟੀਆਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਹੀ ਸੂਚੀ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਹੈ, ਜਿਨ੍ਹਾਂ ਦੇ ਵਿੱਚ ਤੇਰਾਂ ਤੋਂ ਤੇਰਾਂ ਦੇ ਵਿੱਚੋਂ ਅੱਠ ਨਾਮ ਜਿਹੜੇ ਹੈਗੇ ਨੇ ਉਹ ਸਾਹਮਣੇ ਕੀਤੇ ਨੇ ਅਜੇ ਆਮ ਆਦਮੀ ਪਾਰਟੀ ਨੇ। ਹੋਰ ਪਾਰਟੀਆਂ ਵੀ ਮੰਥਨ ਕਰਨੀਆਂ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹ ਵੀ ਹੁਣ ਇਹ ਸਮਝਿਆ ਜਾ ਰਿਹਾ ਕਿ ਛੇਤੀ ਹੀ ਉਹਨਾਂ ਦਾ ਉਹਨਾਂ ਦੇ ਨਾਮ ਵੀ ਜਿਹੜੇ ਹੈਗੇ ਨੇ ਉਹ ਸਾਹਮਣੇ ਕਰ ਦਿੱਤੇ ਜਾਣਗੇ, ਕਿਉਂਕਿ ਹੁਣ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਨਹੀਂ ਬਚਿਆ।
ਜੀ
ਇੱਕ ਜੂਨ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਲਿਹਾਜ਼ਾ ਹਰ ਪਾਰਟੀ ਚਾਹੇਗੀ ਕਿ ਉਹਨਾਂ ਦੇ ਉਮੀਦਵਾਰ ਕੋਲ ਇੱਕ ਪਰਿਆਪਤ ਸਮਾਂ ਹੋਵੇ ਤਾਂ ਕਿ ਉਹ ਆਪਣੇ ਵੋਟਰਸ ਤੱਕ ਆਪਣੀ ਆਵਾਜ਼ ਜਿਹੜੀ ਹੈਗੀ ਉਹ ਪਹੁੰਚਾ ਸਕਣ।
ਸੋ ਅੱਜ ਜਿਵੇਂ ਸਵੇਰੇ ਖਬਰ